ਤੁਸੀਂ ਤੇ ਟਾਈਮ ਹੀ ਬੜਾ ਲਾਤਾ, ਮੈਂ ਤੇ ਪਿੰਡ ਵੀ ਨਹੀਂ ਬੈਠੀ।
ਉਹ
ਤੇ ਮੇਰੀ ਗੱਲ ਸੁਣੋ, ਹੁਣ ਤੇ ਟਾਈਮ ਬੜਾ ਹੋ ਗਿਆ, ਅੱਜ ਇਹ ਵੀ ਘਰ ਆ, ਮੈਨੂੰ ਡੀਕਣਗੇ।
ਹਾਂ।
ਏਦਾਂ ਕਰੋ, ਹੁਣ ਮੈਨੂੰ ਪਿੰਡ ਹੀ ਲਾ ਦਿਓ ਤੁਸੀਂ।
ਉਹ ਪਿੰਡ ਨਹੀਂ ਜਾਣਾ, ਅੱਜ ਤੈਨੂੰ ਮੈਂ ਇਹੋ ਜਿਹੀ ਜਗ੍ਹਾ ਲੈ ਕੇ ਚੱਲਿਆ ਵਾਂ ਵੀ ਤੂੰ ਚਿੰਤਾ ਨਾ ਕਰ।
ਮੈਂ ਕਿਹਾ ਨਾ, ਮੇਰਾ ਕੁਝ ਖਾਣ ਪੀਣ ਦਾ ਵੀ ਨਹੀਂ ਮੂਡ, ਤੁਹਾਨੂੰ ਪਤਾ ਬੀਜੀ ਬੜਾ ਸ਼ੱਕ ਕਰਦੇ ਆ।
ਉਹ ਉਹ ਨਹੀਂ
ਅੱਜ ਘਰੇ ਛੱਡ ਆਓ ਮੈਨੂੰ।
ਨਹੀਂ ਮੇਰੀ ਗੱਲ ਸੁਣ, ਉਹ ਆਪਾਂ ਨਾ ਸਿਰਫ ਦਸ ਮਿੰਟ ਲਾਉਣੇ ਆ। ਅੱਜ ਆਪਾਂ ਜਾਣਾ ਇੱਥੇ, ਅੱਜ ਪਾਪਾ ਘਰ ਹੈ ਨਹੀਂ ਆ ਤੇ ਸਾਡੀ ਮਾਤਾ ਹੀ ਆ ਘਰ। ਵੇਖੀ ਨਾਲੇ ਕਿੰਨਾ ਸੁਭਾਅ ਚੰਗਾ, ਤੈਨੂੰ ਘਰੇ ਲੈ ਕੇ ਚੱਲਦਾ ਅੱਜ।
ਅਬ ਮੇਰੀ ਗੱਲ ਸੁਣੋ, ਫੇਰ ਕਿਸੇ ਦਿਨ ਚੱਲ ਜਾਂਗੇ ਘਰ, ਟਾਈਮ ਲੱਗ ਜਾਣਾ ਵਾ।
ਉਹ ਨਹੀਂ ਯਾਰ, ਦੋ ਮਿੰਟ ਲੱਗਣੇ, ਚੱਲ ਤੂੰ, ਕੋਈ ਗੱਲ ਨਹੀਂ, ਹੁਣੇ ਹੁਣੇ ਆ ਜਾਂਦੇ ਆ। ਠੀਕ ਹੈ।
ਘਰ ਤੇ ਮੇਰਾ ਵੀ ਵੇਖਣ ਨੂੰ ਜੀ ਕਰਦਾ ਸੀ, ਪਰ ਮੈਂ ਇਹ ਕਹਿੰਦੀ ਕਿ ਚਲੋ ਕਿਸੇ ਦਿਨ ਵਿਹਲੇ ਟਾਈਮ ਜਾਂਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਆ ਜਾ ਆ ਜਾ ਆ ਜਾ,
ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਆ।
ਚੱਲ ਅੰਦਰ ਆ ਜਾ। ਬਹਿ ਜਾ।
ਕਿੰਨਾ ਸੋਹਣਾ ਘਰ ਵਾ, ਇੱਕ ਏਸੀ ਬਾਹਰ ਲੱਗਾ, ਇੱਕ ਇੱਥੇ ਤੇ ਇੱਕ ਅਸੀਂ ਆ। ਇੰਝ ਲੱਗਦਾ ਵਾ ਜਿੱਦਾਂ ਜ਼ਿੰਦਗੀ ਜਿਉਣ ਨਹੀਂ, ਜ਼ਿੰਦਗੀ ਕੱਟਣ ਆਏ ਆ।
ਇਹ ਕਿਹਨੂੰ ਲੈ ਆਇਆ ਵਾਂ?
ਉਹ ਮਾਤਾ ਦੱਸਦਾ ਵਾਂ ਦੱਸਦਾ ਵਾਂ, ਠੰਡ ਰੱਖ। ਤੂੰ ਆਪੇ ਤੇ ਕਹਿੰਦੀ ਸੀ ਵੀ ਦੂਜਾ ਵਿਆਹ ਕਰਾ ਲਾ, ਦੂਜਾ ਵਿਆਹ ਕਰਾ ਲਾ, ਤੇ ਇਹੋ ਹੀ ਉਹ ਤੇਰੀ ਨਹੁੰ ਬਣਨ ਵਾਲੀ।
ਇਹ ਨਹੁੰ ਬਣਨ ਦੇ ਲਾਇਕ ਹੈਗੀ ਆ? ਇਹ ਜਿੱਧਰ ਜਾਣਾ ਹਾਂ ਉਹ ਤੇ ਨੀ ਗੀ।
ਉਹੋ ਹੀ ਉਹੋ ਹੀ ਆ, ਮੈਂ ਕਿਤੇ ਦਾ ਜਗ੍ਹਾ ਜਗ੍ਹਾ ਜਾਂਦਾ, ਉਹੀ ਆ।
ਉਹ ਜਾਣਦੀ ਵੀ ਆ?
ਸਾਰਾ ਕੁਝ ਜਾਣਦੀ ਆ। ਇਹਦੀ ਇੱਕ ਕੁੜੀ ਸੀ, ਉਹ ਨਾਨਕੇ ਲੈ ਗਏ ਆ, ਤੇ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਸੀ, ਉਹ ਤੇ ਤੇਰੀਆਂ ਰੋਟੀਆਂ ਪੱਕਦੀਆਂ ਹੋ ਜਾਣਗੀਆਂ। ਮੁੰਡੇ ਵਾਸਤੇ ਤੇ ਤੁਹਾਡੇ ਵਾਸਤੇ ਕਰਾ ਰਿਹਾ ਵਾਂ, ਵਧੀਆ ਠੀਕ ਠਾਕ ਘਰ ਦਾ ਕੰਮ ਚੱਲਦਾ ਰਹੂਗਾ। ਹੁਣ ਤੁਸੀਂ ਬੁੱਢੇ ਬਾਰੇ ਕਿੰਨਾ ਕੰਮ ਕਰਨਾ ਵਾ।
ਇਹ ਪਹਿਲੋਂ ਹੀ ਸਾਡੇ ਘਰ ਸਿੱਧੀ ਆ ਗਈ ਆ, ਇਹ ਨਹੁੰ ਬਣਨ ਦੇ ਲਾਇਕ ਹੈਗੀ ਆ? ਤੈਨੂੰ ਪਤਾ ਹੈਗਾ ਜ਼ਮਾਨਾ ਕਿੱਦਾਂ ਦਾ ਜਾਣ ਡਿਆ? ਹੂੰ।
ਉਹ ਮਾਤਾ ਕੋਈ ਗੱਲ ਨਹੀਂ, ਸਭ ਠੀਕ ਆ, ਮੈਂ ਸਭ ਪਤਾ ਕੀਤਾ ਵਾ। ਬੜੀ ਇਮਾਨਦਾਰ ਹੈ, ਬਹੁਤ ਕੁਝ ਜਾਣਦੀ, ਸਿਲਾਈ ਕਢਾਈ ਸਾਰਾ ਕੁਝ ਜਾਣਦੀ ਆ।
ਮੈਂ ਜਿੱਧਰ ਤੂੰ ਜਾਣਾ ਹਾਂ, ਤੇਰਾ ਪਿਓ ਤੈਨੂੰ ਪਤਾ ਤੇਰਾ ਔਖਾ ਕਿੰਨਾ ਸੀ ਤੇਰੇ ਤੇ, ਤੇ ਤੂੰ ਫੇਰ ਉਹ ਕੰਮ ਕੀਤਾ।
ਉਹ ਕੋਈ ਗੱਲ ਨਹੀਂ ਮਾਤਾ, ਸਭ ਠੀਕ, ਉਹਨੂੰ ਵੀ ਮਨਾ ਲੂੰਗਾ ਮੈਂ, ਬਾਪੂ ਨੂੰ ਵੀ ਮਨਾ ਲੂੰਗਾ।
ਵਿਆਹੀ ਵਰੀ ਹੈਗੀ ਆ ਉਹ, ਦੋ ਤਿੰਨ ਉਹਦੇ ਨਿਆਣੇ ਆ, ਕਿਸੇ ਦਾ ਘਰ ਉਜਾੜ ਕੇ ਤੇ ਆਪਣਾ ਵਸਾਵਾਂਗੇ ਤਾਂ ਸਾਡਾ ਭਲਾ ਹੋ ਜਾਊਗਾ।
ਉਹ ਕੋਈ ਗੱਲ ਨਹੀਂ ਮਾਤਾ, ਚਿੰਤਾ ਨਾ ਕਰ, ਸਾਰਾ ਕੁਝ ਹੋ ਜਾਊਗਾ।
ਚਿੰਤਾ ਕਿੱਦਾਂ ਨਾ ਕਰਾਂ, ਉਹ ਤੇਰਾ ਪਿਓ ਤੇਰੇ ਤੇ ਅੱਗੇ ਕਿੰਨਾ ਔਖਾ ਸੀ, ਤੈਨੂੰ ਪਤਾ ਨਹੀਂ ਹੈਗਾ। ਜਿੱਥੋਂ ਲਿਆਇਆ ਵਾ ਨਾ ਉੱਥੇ ਛੱਡ ਆ, ਕਿ ਇੰਨਾ ਵੈਰ ਵਿਰੋਧ ਨਾ ਪਾ ਦੇ।
ਉਹ ਠੀਕ ਆ ਮਾਤਾ, ਪਾਣੀ ਪੂਣੀ ਤੇ ਤੂੰ ਕੀ ਪਿਲਾਉਣਾ ਛੱਡਿਆ, ਮੈਨੂੰ ਹੋਰ ਲੈਕਚਰ ਦੇਈ ਜਾਨੀ ਆ। ਘਰ ਆਇਆਂ ਨੂੰ ਪਾਣੀ ਤੇ ਪੁੱਛ ਲਈ ਦਾ ਵਾ।
ਇੰਨਾ ਟਾਈਮ ਹੋ ਗਿਆ ਵਾ, ਪਤਾ ਨਹੀਂ ਕੀ ਕਰਨ ਡਿਆ ਪਏ। ਅੱਜ ਤੇ ਇਹ ਵੀ ਘਰ ਵਾ, ਘਰ ਵੀ ਟਾਈਮ ਨਾਲ ਪਹੁੰਚਣਾ ਵਾ।
ਮੈਂ ਮੁੰਡਾ ਕਿੱਥੇ ਆ ਮਾਤਾ?
ਮੈਂ ਗੁਆਂਢੀਆਂ ਦੇ ਘਰ ਗਈ ਸੀ ਤੇ ਉਹ ਤੇ ਨਿਆਣਿਆਂ ਨਾਲ ਖੇਡਣ ਡਿਆ ਪਿਆ।
ਚੱਲ ਠੀਕ ਆ।
ਇਹ ਮੁੰਡੇ ਨੇ ਤਾਂ ਬੜੀ ਅੱਤ ਚੁੱਕੀ ਆ, ਇਹ ਅੱਤ ਇੰਨੀ ਚੰਗੀ ਨਹੀਂ ਹੁੰਦੀ। ਨੀ ਜਨਾਨੀ ਲਿਆ ਕੇ ਤੇ ਘਰ ਬਾਹਲ ਲਈ ਆ, ਜੇ ਇਹਦਾ ਪਿਓ ਆ ਗਿਆ ਤੇ ਉਹਨੇ ਤੇ ਆਣ ਕੇ ਲੜਾਈ ਪਾ ਦੇਣੀ ਆ, ਤੇ ਮੈਂ ਕੀ ਕਰੂੰ? ਮੈਂ ਤੇ ਬੜੀ ਟੈ- ਔਖੀ ਹੋਈ ਆ ਘਰ ਦੇ ਵਿੱਚ।
ਲੈ ਪਾਣੀ ਪੀ ਲਾ।
ਤੁਹਾਡਾ ਬੇਟਾ ਕਿੱਥੇ ਆ?
ਉਹ ਬਾਹਰ ਗਿਆ ਖੇਡਣ ਗੁਆਂਢੀਆਂ ਦੇ ਘਰ ਕਿਸੇ ਦੇ।
ਅੱਛਾ, ਮੰਮੀ ਤੇ ਜ਼ਿਆਦਾ ਬਜ਼ੁਰਗ ਜੇ ਆ ਨਾ?
ਆਹੋ।
ਕਿੱਦਾਂ ਕਰਦੇ ਘਰ ਦਾ ਕੰਮ ਕਾਰ?
ਨਹੀਂ, ਉੱਦਾਂ ਸਰੀਰ ਦੇ ਪਤਲੇ ਆ, ਕੰਮ ਕੁਮ ਕਰੀ ਫਿਰਦੇ ਆ।
ਮੈਂ ਕਹਿੰਦੀ ਸੀ ਵੀਰ ਨੂੰ ਮਿਲ ਹੀ ਲਿਆ ਵਾ ਤੇ ਘਰ ਵੀ ਵੇਖ ਲਿਆ ਵਾ, ਅੱਜ ਇਹ ਵੀ ਘਰ ਆ ਤੇ ਮੈਨੂੰ ਹੁਣ ਛੱਡ ਹੀ ਆਓ।
ਏਦਾਂ ਕਿੱਦਾਂ, ਗੱਲ ਤੇ ਸੁਣ। ਪਹਿਲੀ ਵਾਰੀ ਘੱਟੋ ਘੱਟ ਮੇਰੇ ਘਰ ਆਈ ਆ, ਮੈਂ ਚਾਹ ਪਾਣੀ ਪੀਣ ਤੋਂ ਬਿਨਾਂ ਕਿੱਦਾਂ ਜਾਣ ਦੇਵਾਂ?
ਗੱਲ ਤੇ ਤੁਹਾਡੀ ਠੀਕ ਆ, ਪਰ ਚਾਹ ਦਾ ਮਨ ਤੇ ਹੈ ਨਹੀਂ, ਨਾਲੇ ਐਵੇਂ ਅੱਧਾ ਘੰਟਾ ਲੱਗ ਜਾਣਾ ਵਾ।
ਉਹ ਕਿਤੇ ਨਹੀਂ ਲੱਗਦਾ, ਚਾਹ ਪੀ ਕੇ ਫਿਰ ਜਾਣਾ ਵਾ।
ਚਲੋ ਵੇਖ ਲਓ ਵੀ ਛੇਤੀ ਕਰ ਲਓ।
ਮੈਂ ਚੱਲਦਾ ਹਾਂ, ਹੁਣੇ ਲਿਆਉਣਾ, ਮਾਤਾ ਨੇ ਬਣਾਤੀ ਹੋਣੀ ਆ।
ਮਾਤਾ, ਏਦਾਂ ਕਰ, ਦੋ ਤਿੰਨ ਕੱਪ ਚਾਹ ਬਣਾ ਲਾ ਤੇ ਮੈਂ ਸਮੋਸੇ ਲੈ ਕੇ ਆਉਣਾ ਉਹਦੇ ਵਾਸਤੇ।
ਕੋਈ ਚਾਹ ਚੂਹ ਨਹੀਂ ਮਿਲਣੀ, ਇਹ ਜਿੱਥੋਂ ਆਂਦੀ ਆ ਨਾ ਉੱਥੇ ਛੱਡ ਕੇ ਆ।
ਉਹ ਮਾਤਾ, ਐਵੇਂ ਨਾ ਜੱਬੜੀਆਂ ਜਿਹੀਆਂ ਮਾਰੀ ਜਾ, ਤੂੰ ਬਣਾ ਦੋ ਕੱਪ ਚਾਹ, ਮੈਂ ਸਮੋਸੇ ਸਮਾਸੇ ਲੈ ਕੇ ਆਉਣਾ ਵਾ।
ਆਜੋ ਬੀਜੀ।
ਕੀ ਨਾਂ ਪੁੱਤ ਤੇਰਾ?
ਪ੍ਰੀਤ।
ਬੱਚੇ ਕਿੰਨੇ ਤੇਰੇ?
ਬੱਚੇ ਮੇਰੇ ਤਿੰਨ ਆ, ਛੋਟੀ ਕੁੜੀ ਨੂੰ ਨਾਨਕੇ ਲੈ ਗਏ ਆ ਤੇ ਦੋ ਬੱਚੇ ਮੇਰੇ ਕੋਲ ਆ।
ਤੇਰੇ ਘਰਦਿਆਂ ਨੂੰ ਪਤਾ ਵੀ ਤੂੰ ਇੱਥੇ ਆਈ ਆ?
ਨਹੀਂ ਬੀਜੀ, ਮੈਂ ਨਾ ਅੱਜ ਪਿੰਡ ਨੂੰ ਗਈ ਸੀ ਤੇ ਮੈਨੂੰ ਰਸਤੇ 'ਚ ਮਿਲੇ ਤੇ ਬਦੋ ਬਦੀ ਲੈ ਆਏ ਵੀ ਤੈਨੂੰ ਆਪਣੀ ਬੀਜੀ ਨਾਲ ਮਿਲਾਉਣਾ, ਨਾਲੇ ਘਰ ਵਿਖਾਉਣਾ ਵਾ।
ਪੁੱਤ, ਇਹ ਤੇਰੀ ਗਲਤ ਗੱਲ ਵਾ ਨਾ ਫਿਰ।
ਗੱਲ ਤੇ ਬੀਜੀ ਗਲਤ ਆ, ਪਰ ਜਦੋਂ ਅਸੀਂ ਗਲਤੀ ਕਰ ਹੀ ਲਈ ਆ ਤੇ ਮੈਨੂੰ ਹੁਣ ਇਹ ਨਹੀਂ ਸਮਝ ਆਉਂਦੀ ਵੀ ਮੈਂ ਕੀ ਕਰਾਂ। ਬੀਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਤੁਹਾਡੀ ਨੂੰਹ ਕਿਉਂ ਛੱਡ ਕੇ ਗਈ ਇਹਨਾਂ ਨੂੰ? ਚੰਗਾ ਭਲਾ ਘਰ ਬਾਹਰ ਵਾ, ਸਾਰਾ ਕੁਛ ਵਾ, ਕਿੱਦਾਂ ਏਸੀ ਲੱਗੇ ਕਮਰਿਆਂ ਦੇ ਵਿੱਚ, ਫਿਰ ਕਿਹੜੀ ਚੀਜ਼ ਦੀ ਕਮੀ ਸੀ? ਆਪਣਾ ਬੱਚਾ ਵੀ ਛੱਡ ਗਈ।
ਇਹਦੇ ਲੱਛਣ ਮਾੜੇ ਸੀ, ਇਹ ਕਈ ਏਦਾਂ ਇਹਨੇ ਵੈਰ ਪਾਏ ਕਈ ਪਿੰਡਾਂ 'ਚ। ਅਸੀਂ ਤੇ ਆਪ ਬੜੇ ਔਖੇ ਇਹਦੇ ਹੱਥੋਂ। ਤੇ ਧੀਏ, ਤੂੰ ਕਿਉਂ ਆਪਣਾ ਘਰ ਉਜਾੜਿਆ? ਤੂੰ ਕਿਉਂ ਆਪਣੇ ਇਹਨੂੰ ਛੱਡ ਉੱਥੇ ਛੱਡ ਕੇ ਆ- ਇਹਦੇ ਨਾਲ ਆਈ ਹੂੰ?
ਪਰ ਬੀਜੀ, ਪਹਿਲਾਂ ਵੀ ਇਹਨਾਂ ਦਾ ਚੱਕਰ ਕਿਤੇ ਹੈਗਾ ਸੀ?
ਪਹਿਲੋਂ ਵੀ ਹੈਗਾ ਸੀ, ਤਾਂ ਹੀ ਉਹ ਗਈ ਆ ਵਿਚਾਰੀ। ਉਹ ਵੀ ਚੰਗੀ ਸੀ ਓਦਾਂ ਤੇ ਚਲ ਗਈ, ਇਹਦੇ ਹੱਥੋਂ ਗਈ, ਸੜ ਕੇ ਗਈ ਆ। ਇਹਦੇ ਲੱਛਣ ਨਹੀਂ ਸੀ ਠੀਕ।
ਪਰ ਮੈਨੂੰ ਤੇ ਇਹ ਕਹਿੰਦੇ ਵੀ ਮੇਰੀ ਕਿਤੇ ਕੋਈ ਗੱਲਬਾਤ ਨਹੀਂ ਆ।
ਤੇ ਏਦਾਂ ਹੀ ਆਂਦੇ ਹੁੰਦੇ ਬੰਦੇ, ਏਦਾਂ ਸਫਾਈਆਂ ਦਿੰਦੇ ਆ। ਮੈਂ ਵਾਂ ਤੇਰੀ ਮਾਵਾਂ ਵਰਗੀ, ਤੂੰ ਆ ਮੇਰੀ ਧੀਆਂ ਵਰਗੀ, ਤਿੰਨ ਤੇਰੇ ਬੱਚੇ ਆ। ਇਹਦੇ ਕ ਮਗਰ ਲੱਗ ਕੇ ਆਪਣਾ ਹੱਸਦਾ ਵਸਦਾ ਘਰ ਨਾ ਉਜਾੜ ਲਈ। ਤੇਰੇ ਤੋਂ ਪਹਿਲਾਂ ਇਹਨੇ ਅੱਗੇ ਵੀ ਘਰ ਉਜਾੜਿਆ। ਆਵੇ ਪੁੱਤ, ਤੇਰੇ ਗੜੀ ਜੋੜੇ ਹੱਥ, ਆਪਣੀ ਇੱਜ਼ਤ ਲੈ ਕੇ ਤੇ ਆਪਣੇ ਨਿਆਣਿਆਂ ਦੇ ਵਿੱਚ ਬਹਿ ਜਾ। ਸਾਡੇ ਥਾਣੇ ਦੇ ਵਿੱਚ ਧੌਲੇ ਨਾ ਰੋਲੀ ਬੁੱਢੇ ਬਾਰੇ। ਤੇ ਇਹਦੇ ਤੇ ਰੁੱਖ ਚੱਟੇ ਨਹੀਂ ਹਰੇ ਹੋਏ, ਭਾਵੇਂ ਤੇ ਸਾਡਾ ਪੁੱਤ ਹੀ ਆ।
ਪਰ ਬੀਜੀ, ਮੈਨੂੰ ਤੇ ਕਈ ਚਿਰ ਹੋਇਆ ਲਈ ਫਿਰਨ ਡਿਆ, ਕਹਿੰਦੇ ਕਿ ਤੈਨੂੰ ਇੱਕ ਨਵੀਂ ਜ਼ਿੰਦਗੀ ਦਊਂਗਾ, ਤੇਰੇ ਨਿਆਣੇ ਚੰਗੇ ਸਕੂਲੇ ਪੜ੍ਹਾਊਂਗਾ, ਸਾਰੀਆਂ ਤੇਰੀਆਂ ਜ਼ਿੰਮੇਵਾਰੀਆਂ ਚੁੱਕੂੰਗਾ। ਮੇਰੇ ਨਾਲ ਏਡਾ ਵੱਡਾ ਝੂਠ।
ਇਹੋ ਜਿਹੇ ਝੂਠ ਇਹਨੇ ਕਈਆਂ ਨਾਲ ਬੋਲੇ ਆ। ਤੂੰ ਆਪਣੇ ਨਿਆਣਿਆਂ ਨੂੰ ਅਹ, ਛੱਡ ਕੇ ਤੇ ਇਹਦੇ ਨਾਲ ਰਹਿ ਪਏਂਗੀ ਤੂੰ? ਕਿੰਨਾ ਬੱਚਿਆਂ ਦੇ ਵਿੱਚ ਪਿਆਰ ਹੁੰਦਾ। ਤੇ ਇਹ ਨਹੀਂ ਸਮਝ ਆਉਣ ਡਈ ਵੀ ਤੇਰਾ ਦਿਲ ਕਿਉਂ ਪੱਥਰ ਹੋ ਗਿਆ। ਜੇ ਤੂੰ ਆਪਣੇ ਨਿਆਣਿਆਂ ਦੀ ਨਹੀਂ ਬਣ ਡਈ ਤੇ ਇਹਦੀ ਬਣ ਜਾਏਂਗੀ?
ਬੀਜੀ, ਮੈਨੂੰ ਐਂ ਲੱਗਣ ਡਿਆ ਵੀ ਮੈਂ ਵਾਕਈ ਗਲਤ ਵਾਂ, ਮੇਰੀ ਗਲਤੀ ਆ। ਸੱਚ ਜਾਣੋ ਨਾ ਤੇ ਮੈਨੂੰ ਇਹਨਾਂ ਦੇ ਆ ਸੱਚਾਈ ਦਾ ਕੋਈ ਪਤਾ ਨਹੀਂ ਸੀ। ਮੈਨੂੰ ਤਾਂ ਬਸ ਮਿਲਦੇ ਗਿਲਦੇ ਰਹੇ ਆ ਤੇ ਜਾਂ ਫੋਨ ਤੇ ਗੱਲਬਾਤ ਕਰ ਲੈਣੀ, ਤੇ ਜਿਹੜੀ ਸੁਨਹਿਰੀ ਦੁਨੀਆ ਦੀ ਮੇਰੀ ਅੱਖਾਂ ਤੇ ਪੱਟੀ ਇਹਨਾਂ ਨੇ ਬੱਝੀ ਸੀ, ਮੈਂ ਉਸਾਂ ਅੱਖਾਂ ਨਾਲ ਦੁਨੀਆ ਵੇਂਦੀ ਰਹੀ ਵੀ ਮੈਨੂੰ ਇਹਨਾਂ ਨੇ ਇੱਕ ਨਵੀਂ ਜ਼ਿੰਦਗੀ ਦੇਣੀ ਆ। ਪਰ ਮੈਨੂੰ ਨਹੀਂ ਪਤਾ ਵੀ ਸੱਚ ਆ। ਮੇਰੇ ਤੋਂ ਪਹਿਲਾਂ ਇਹਨਾਂ ਦੇ ਚੱਕਰ ਹੋਰ ਵੀ ਕਿਤੇ ਹੈਗੇ ਸੀ। ਤੁਸੀਂ ਤੇ ਮੇਰੀਆਂ ਅੱਖਾਂ ਖੋਲ ਦਿੱਤੀਆਂ। ਮੇਰੀ ਗਲਤੀ ਆ ਬੀਜੀ, ਮੈਂ ਇਦਾਂ ਨਹੀਂ ਕਰੂੰਗੀ।
ਤੈਨੂੰ ਮੈਂ ਹੁਣ ਵੀ ਸਮਝਾਉਣੀ ਆ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਤੂੰ ਆਪਣੇ ਜਾ ਕੇ ਬੱਚਿਆਂ 'ਚ ਬਹੋ। ਸਾਰੇ ਰਿਸ਼ਤੇਦਾਰ ਇਹਨੂੰ ਜ਼ੋਰ ਲਾ ਕੇ ਹਟ ਗਏ ਆ ਵੀ ਵਿਆਹ ਕਰਾ ਲਾ, ਸਾਨੂੰ ਨਹੀਂ ਪਤਾ ਵੀ ਤੇਰੇ ਮਗਰ ਲੱਗਾ ਵਾ। ਸਾਡਾ ਤੇ ਅਹ, ਬੁਢਾਪਾ ਵੀ ਇਹਦੇ ਸਿਰ ਤੇ ਹੀ ਆ, ਅਸੀਂ ਕੀ ਕਰਾਂਗੇ? ਤੇ ਤੂੰ ਇੱਥੋਂ ਨਾ ਇਹਦੇ ਆਉਂਦਿਆਂ ਨੂੰ ਚਲੀ ਜਾ, ਆ ਮੇਰੇ ਹੱਥ ਜੋੜੇ ਤੇਰੇ ਗਾੜੀ।
ਨਾ ਨਾ ਬੀਜੀ, ਰੋਵੋ ਨਾ।
ਹਾਂ, ਅਸੀਂ ਤੇ ਬੜੇ ਦੁਖੀ, ਅੱਗੇ ਹੀ ਬੜੇ ਦੁਖੀ ਆ ਇਹਦੇ ਹੱਥੋਂ, ਤੇ ਤੂੰ ਆਪਣੇ ਘਰ ਚਲ ਜਾ। ਇਹਦਾ ਤੇਰੇ ਜਿਹੜੇ ਸਹੁਰੇ ਆ ਉਹ ਨਾ ਇਹਨੂੰ ਆਣ ਕੇ ਵੱਢਣਗੇ, ਅਸੀਂ ਕੀ ਕਰਾਂਗੇ ਫਿਰ ਸਾਡੇ ਕੋਲ ਫਿਰ?
ਤੁਸੀਂ ਰੋਵੋ ਨਾ ਬੀਜੀ,
ਅਰੇ ਅਸੀਂ ਕੀ ਕਰਾਂਗੇ, ਸਾਡੇ ਕੋਲ ਨਹੀਂ ਇਹ ਕੰਮ ਵੇਖਿਆ ਜਾਣਾ। ਅੱਗੇ ਇੱਕ ਛੱਡ ਕੇ ਚਲ ਗਈ ਇਹਨੂੰ, ਇਹ ਹੋਏ ਤੇ ਮਾੜੇ ਲੱਛਣ ਹੀ।
ਚੁੱਪ ਕਰੋ ਬੀਜੀ, ਮੈਂ ਚੱਲ ਜਾਂਦੀ ਆ, ਰੋਵੋ ਨਾ ਤੁਸੀਂ। ਆ ਤਾਂ ਚੰਗਾ ਹੋਇਆ ਮੈਂ ਘਰ ਆ ਗਈ ਤੇ ਮੇਰੀਆਂ ਅੱਖਾਂ ਖੁੱਲ ਗਈਆਂ ਨੇ, ਤੇ ਮੇਰੇ ਕੋਲ ਪਤਾ ਨਹੀਂ ਕਿੰਨਾ ਵੱਡਾ ਪਾਪ ਹੋ ਜਾਣਾ ਸੀ। ਮੈਂ ਕਦੀ ਦੁਬਾਰਾ ਇਹਨਾਂ ਨੂੰ ਨਹੀਂ ਮਿਲੂੰਗੀ, ਨਾ ਇਹਨਾਂ ਦਾ ਕਦੀ ਫੋਨ ਹੀ ਚੁੱਕੂੰਗੀ।
ਉਹਦੀ ਹੈ ਫੋਨ ਚੁੱਕੀ ਨਾ
ਆਉਣਗੇ ਤੇ ਬੇਸ਼ੱਕ ਸਾਰਾ ਸੱਚ ਸੱਚ ਦੱਸ ਦਿਓ, ਸਾਰਾ ਸੱਚ ਸੱਚ ਦੱਸ ਦਿਓ।
ਆ, ਫੋਨ ਨਾ ਚੁੱਕੀ ਇਹਦਾ ਮੁੜ ਕੇ, ਇਹ ਤਾਂ ਗਲਤ ਕੰਮਾਂ 'ਚ ਪਿਆ ਵਾ, ਤੇਰਾ ਘਰ ਉਜਾੜਤਾ ਇਹਨੇ ਸਗੋਂ। ਬੱਚੇ ਛੱਡ ਕੇ ਨੀ ਬੰਦੇ ਦੇ ਮਗਰ ਲੱਗੀਦਾ ਹੁੰਦਾ, ਇਹ ਬੰਦਾ ਬਹੁਤ ਮਾੜਾ ਵਾ।
ਲੈ ਮਾਤਾ, ਪਾ ਲਿਆ ਪਲੇਟ 'ਚ ਸਮੋਸੇ ਤੇ ਲੈ ਆ ਚਾਹ।
ਸਮੋਸੇ ਕਿਹਨੂੰ ਖਵਾਲਣੇ ਆ?
ਹੈ?
ਚਲ ਗਈ ਆ ਉਹ।
ਕਿਉਂ, ਕਿੱਥੇ ਚਲ ਗਈ ਆ?
ਜਿੱਥੋਂ ਆਂਦੀ ਉੱਥੇ ਚਲ ਗਈ ਕਿ।
ਹੈਂ? ਏਦਾਂ ਕਿੱਥੇ ਚਲ ਗਈ ਬਿਨਾਂ ਬਿਨਾਂ ਦੱਸੇ ਹੀ?
ਸੱਚ ਸੱਚ ਦੱਸ ਕੀ ਹੋਇਆ ਵਾ, ਕਿੱਦਾਂ ਚੱਲ ਗਈ ਉਹ?
ਉਹਨੂੰ ਮੈਂ ਸਭ ਕੁਛ ਸੱਚ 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 ਦੱਸ ਦਿੱਤਾ ਵਾ। ਉਹ ਤੇਰੀਆਂ ਅੱਖਾਂ ਤੇ ਤੇ ਪੱਟੀ ਵੱਜੀ ਆ। ਉਹ ਜਿਹੜੀ ਆਪਣੇ ਨਿਆਣਿਆਂ ਦੀ ਨਹੀਂ ਬਣ ਡਈ, ਤੇਰੀ ਬਣ ਜੂਗੀ?
ਉਹ ਮਾਤਾ, ਕੀ ਕੀਤਾ ਤੂੰ? ਉਹਨੂੰ ਰੋਕ ਕੇ ਰੱਖਦੀ, ਚਾਹ ਪਾਣੀ ਤੇ ਪਿਲਾਉਣੀ ਉਹ। ਮਾਤਾ, ਮੈਂ ਗੱਲ ਦੱਸਾਂ ਤੁਹਾਨੂੰ, ਮੇਰਾ ਘਰ ਵਸ ਜਾਣਾ ਸੀ, ਪਰ ਤੁਸੀਂ ਨਹੀਂ ਵਸਣ ਦੇਣਾ। ਉਹ ਕੀ ਬੁਰਾਈ ਸੀ ਉਹਦੇ ਵਿੱਚ? ਚੰਗੀ ਭਲੀ ਆਈ ਸੀ, ਉਹਨੇ ਤੇ ਵਿਆਹ ਕਰਾ ਲੈਣਾ ਸੀ ਮੇਰੇ ਨਾਲ ਤੇ ਘਰ ਵਸ ਜਾਣਾ ਸੀ, ਤੁਸੀਂ ਪਰ ਨਹੀਂ ਵਸਣ ਦੇਣਾ। ਉਹ ਚ ਹੈ ਕੀ ਮਾੜਾ ਕੀ?
ਉਹ ਆਪਣੇ ਬੱਚਿਆਂ ਦੀ ਨਹੀਂ ਬਣੀ, ਤੇਰੀ ਬਣ ਜੂਗੀ?
ਉਹ ਬਣ ਜਾਣੀ, ਉਹ ਆਪ ਆਈ ਸੀ, ਮੈਂ ਥੋੜੀ ਉਹਨੂੰ ਕਿਹਾ ਜ਼ਿਆਦਾ।
ਤਿੰਨ ਨਿਆਣੇ ਉਹਦੇ, ਉਹਦੇ ਸਹੁਰੇ ਜਿਹੜੇ ਤੈਨੂੰ ਨਿੱਕਾ ਨਿੱਕਾ ਨਾ ਕਰਨਗੇ ਵੱਢ ਕੇ, ਗਰੀਬ ਦਾ ਘਰ ਜਾੜ ਕੇ ਤੇ ਅਸੀਂ ਕਿੱਥੇ ਲੇਖਾ ਦੇਵਾਂਗੇ? ਕਿਉਂ ਥਾਣਿਆਂ 'ਚ ਸਾਡੇ ਧੌਲੇ ਰੋਲਣੇ ਆ? ਕਿਉਂ ਨਹੀਂ ਤੈਨੂੰ ਰਮਾਨ ਆਉਂਦਾ?
ਸਿੱਧਾ ਸਿੱਧਾ ਕਹਿ ਦਿੰਦਾ ਵਾਂ, ਵਿਆਹ ਕਰਾਉਣਾ ਤੇ ਮੈਂ ਉੱਥੇ ਕਰਾਉਣਾ, ਜੇ ਨਹੀਂ ਹੋਇਆ ਨਾ ਤਾਂ ਮੇਰਾ ਮਰੇ ਦਾ ਮੂੰਹ ਵੇਖੇਗੀ ਤੂੰ। ਪੱਕਾ ਜ਼ਰੂਰ ਮਾਤਾ ਨੇ ਕੁਛ ਕਿਹਾ ਹੋਣਾ ਵਾ ਜਿਹੜਾ ਫੋਨ ਨਹੀਂ ਚੁੱਕਣ ਦੀ ਮੇਰਾ। ਜ਼ਰੂਰ ਉਲਟੀਆਂ ਪੁਲਟੀਆਂ ਗੱਲਾਂ ਦੱਸੀਆਂ ਹੋਣੀਆਂ ਉਹਨੂੰ।